ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਭਾਈ ਸਾਹਿਬ ਭਾਈ ਉੱਤਮ ਸਿੰਘ ਜੀ ਜਦੋਂ ਬਾਬਾ ਜੀ ਦੀ ਸੇਵਾ ਕਰਦੇ ਸੀ ਤਾਂ ਦਿਆਲ ਭਗਤ ਤੇ ਕੇਸਰ ਕੌਰ ਨੇ ਭਾਈ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਕਿ ਜੋ ਵੀ ਘਰ ਵਿੱਚ ਗਾਈਆਂ ਮਈਆਂ ਹਨ, ਸਭ ਕੁਝ ਬਾਬਾ ਜੀ ਦਾ ਹੈ। ਜਿਸ ਚੀਜ਼ ਦੀ ਵੀ ਲੋੜ ਹੋਵੇ ਪੁੱਛਣ ਦੀ ਵੀ ਕੋਈ ਲੋੜ ਨਹੀਂ। ਦੁੱਧ, ਦਹੀਂ, ਲੱਸੀ, ਮੱਖਣ, ਘਿਓ, ਜਿਸ ਚੀਜ਼ ਦੀ ਲੋੜ ਹੋਵੇ, ਜਿਤਨਾ ਵੀ ਲੈ ਜਾਣਾ ਚਾਹੁੰਦੇ ਹੋ ਲੈ ਜਾਓ। ਸੋ ਇਹਨਾਂ ਦੀ ਬੇਨਤੀ ਅਨੁਸਾਰ ਜਿਸ ਚੀਜ਼ ਦੀ ਲੋੜ ਹੁੰਦੀ ਸੀ ਬਾਬਾ ਜੀ ਵਾਸਤੇ ਭਾਈ ਉੱਤਮ ਸਿੰਘ ਜੀ ਲੈ ਜਾਂਦੇ ਸੀ। ਉਸ ਸਮੇਂ ਮੱਖਣ ਦੀ ਜ਼ਿਆਦਾ ਜ਼ਰੂਰਤ ਹੁੰਦੀ ਸੀ ਕਿਉਂਕਿ ਬਾਬਾ ਜੀ ਸੀਸ 'ਤੇ ਵੀ ਮੱਖਣ ਰੱਖਦੇ ਸਨ ਤੇ ਚਰਨਾਂ 'ਤੇ ਵੀ ਮੱਖਣ ਹੀ ਲਾਇਆ ਕਰਦੇ ਸਨ। ਬੀਬੀ ਕੇਸਰ ਕੌਰ ਜੀ ਨੇ ਬਾਬਾ ਜੀ ਵਾਸਤੇ ਹਮੇਸ਼ਾ ਹੀ ਵਾਹਿਗੁਰੂ ਵਾਹਿਗੁਰੂ ਕਰਕੇ ਕਪਾਹ ਵੇਲਣੀ, ਸੂਤ ਕੱਤਣਾ, ਫਿਰ ਜੁਲਾਹੇ ਨੂੰ ਕਹਿਣਾ ਅੱਲਾ ਅੱਲਾ ਕਰਕੇ ਉਣਨਾ ਕਰ। ਇਸ ਤਰ੍ਹਾਂ ਕੋਈ ਨਾ ਕੋਈ ਬਾਬਾ ਜੀ ਦਾ ਬਸਤਰ ਬਣਾਉਂਦੇ ਰਹਿਣਾ। ਜਦੋਂ ਬਾਬਾ ਜੀ ਨੇ ਬਾਗੇ ਆਉਣਾ, ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਕਰ ਦੇਣੇ। ਐਸੇ ਜੁਗਤੀ ਨਾਲ ਇੱਕ ਖੇਸ ਬਣਾਇਆ, ਜਦੋਂ ਬਾਬਾ ਜੀ ਆਉਣਗੇ ਭੇਟਾ ਕਰਾਂਗੀ। ਪਰ ਬਾਬਾ ਜੀ ਬਾਗੇ ਗਏ ਹੀ ਕੋਈ ਨਾ। ਪਤਾ ਲੱਗਾ ਕਿ ਬਾਬਾ ਜੀ ਸਰੀਰ ਛੱਡ ਗਏ ਹਨ। ਹੁਣ ਖੇਸ ਕਿਸ ਨੂੰ ਦੇਣਾ ਸੀ? ਇਸ ਖੇਸ ਨੂੰ ਸੰਭਾਲ ਕੇ ਰੱਖ ਲਿੱਤਾ ਕਿ ਬਾਬਾ ਜੀ ਜਿਸ ਦੀ ਪ੍ਰੇਰਨਾ ਕਰਨਗੇ ਉਸ ਨੂੰ ਦੇਵਾਂਗੀ। ਹੁਣ ਮਾਸਟਰ ਇੰਦਰ ਸਿੰਘ ਨੇ ਪਿੰਡ ਤੋਂ ਮਘਿਆਣੇ ਸ਼ਹਿਰ ਵਿੱਚ ਵਾਜੇ, ਜੋੜੀਆਂ ਆਦਿਕ ਦੀ ਦੁਕਾਨ ਬਣਾ ਲਈ। ਹੋਰ ਟਿਊਸ਼ਨਾਂ ਤੇ ਵਾਜਾ, ਜੋੜੀ ਸਭ ਸਾਜ਼ ਸਿਖਾਉਣੇ ਸ਼ੁਰੂ ਕਰ ਦਿੱਤੇ। ਮਾਸਟਰ ਇੰਦਰ ਸਿੰਘ ਬਾਗੇ ਗਿਆ, ਮਾਤਾ ਨੂੰ ਕਿਹਾ ਇਹ ਖੇਸ ਮੈਨੂੰ ਦੇ ਦੇ। ਅੱਗੋਂ ਮਾਂ ਨੇ ਕਿਹਾ ਜਿਸ ਦੀ ਬਾਬਾ ਜੀ ਪ੍ਰੇਰਨਾ ਕਰਨਗੇ ਮੈਂ ਉਸ ਨੂੰ ਦੇਵਾਂਗੀ। ਕੁਝ ਚਿਰ ਮਗਰੋਂ ਮਾਸਟਰ ਦੇ ਘਰ ਮੁੰਡਾ ਹੋਇਆ। ਇਸ ਦਾ ਨਾਮ ਸੰਤ ਗੁਰਮੁਖ ਸਿੰਘ ਜੀ ਨੇ ਗੁਰਚਰਨ ਸਿੰਘ ਰੱਖਿਆ। ਇਹ ਸੰਤ ਵੀ ਬਾਬਾ ਜੀ ਨੇ ਨਗਰੋਟੇ ਤੋਂ ਸਰਦਾਰ ਜਸਵੰਤ ਸਿੰਘ ਜੀ ਦੇ ਨਾਲ ਬਾਗੇ ਭੇਜਿਆ ਸੀ, ਜੋ ਉਹਨਾਂ ਨੇ ਸ੍ਰੀ ਅਖੰਡ ਪਾਠ ਬਾਬਾ ਜੀ ਦੇ ਹੁਕਮ ਅਨੁਸਾਰ ਚਲਾਏ ਹੋਏ ਸੀ। ਇਸ ਤੋਂ ਬਾਅਦ ਮਾਸਟਰ ਨੇ ਆਪਣੇ ਘਰ ਮਘਿਆਣੇ ਸ੍ਰੀ ਅਖੰਡ ਪਾਠ ਕਰਾਇਆ ਤੇ ਮਾਤਾ ਨੂੰ ਵੀ ਲੈ ਗਿਆ। ਮਾਤਾ ਕੇਸਰ ਕੌਰ ਜੀ ਖੇਸ ਨਾਲ ਲੈ ਕੇ ਗਈ ਤੇ ਗੁਰੂ ਮਹਾਰਾਜ ਦੇ ਹੇਠ ਇਹ ਖੇਸ ਵਿਛਾ ਦਿੱਤਾ। ਹੁਣ ਪਾਠ ਦੇ ਭੋਗ ਤੋਂ ਬਾਅਦ ਮਾਂ ਤਾਂ ਪਿੰਡ ਬਾਗੇ ਆ ਗਈ ਤੇ ਖੇਸ ਮਾਸਟਰ ਦੇ ਘਰ ਰਹਿ ਗਿਆ। ਇਸ ਖੇਸ ਨੂੰ ਹਰਕੌਰ ਨੇ ਅਲੱਗ ਹੀ ਰੱਖ ਦਿੱਤਾ। ਕੁਝ ਦੇਰ ਬਾਅਦ ਪਾਕਿਸਤਾਨ ਬਣ ਗਿਆ। ਹੋਰ ਬਹੁਤ ਕੁਝ ਉੱਥੇ ਰਹਿ ਗਿਆ, ਪਰ ਇਹ ਖੇਸ ਨਾਲ ਲੁਧਿਆਣੇ ਆ ਗਿਆ। ਇੱਥੇ ਆ ਕੇ ਮਾਸਟਰ ਬਿਮਾਰ ਹੋ ਗਿਆ। ਫਿਰ ਬਾਬਾ ਈਸ਼ਰ ਸਿੰਘ ਜੀ ਪਾਸ ਝੋਰੜੀ ਆਏ, ਬੇਨਤੀ ਕੀਤੀ। ਬਾਬਾ ਜੀ ਨੇ ਕਿਹਾ, ਮਾਸਟਰ ਯਾਦ ਕਰ ਜੋ ਤੈਨੂੰ ਸ਼੍ਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਇੱਕ ਤੂੰ ਨੱਚਿਆ ਨਾ ਕਰ ਤੇ ਦੂਜਾ ਕਿਸੇ ਨੂੰ ਨਾਚ ਕਰਨਾ ਨਾ ਸਿਖਾਇਆ ਕਰ। ਇਹ ਬਚਨ ਮੰਨ ਲੈ, ਖਬਰੇ ਸਤਿਗੁਰੂ ਠੀਕ ਹੀ ਕਰ ਦੇਣ। ਅੱਗੋਂ ਸੱਤ ਬਚਨ ਕਰ ਦਿੱਤਾ। ਹੁਣ ਮਾਸਟਰ ਵੀ ਠੀਕ ਹੋ ਗਿਆ, ਪਰ ਲੋਕਾਂ ਦੇ ਕਹੇ ਕਹਾਏ ਫਿਰ ਨਾਚ ਸਿਖਾਉਣਾ ਸ਼ੁਰੂ ਕਰ ਦਿੱਤਾ। ਫਿਰ ਲੱਤ ਐਸੀ ਖਰਾਬ ਹੋ ਗਈ, ਬੜਾ ਯਤਨ ਤੇ ਇਲਾਜ ਕੀਤਾ ਪਰ ਠੀਕ ਨਾ ਹੋਈ, ਅਖੀਰ ਸਰੀਰ ਛੱਡ ਗਿਆ।
ਹੁਣ ਹਰ ਕੌਰ ਨੇ ਬੇਨਤੀ ਕੀਤੀ, ਪਾਤਸ਼ਾਹ, ਪਤੀ ਤੋਂ ਬਿਨਾਂ ਇਸਤਰੀ ਦਾ ਕਾਹਦਾ ਜੀਵਨ ਹੈ? ਹਜ਼ੂਰ ਨੇ ਕਿਹਾ, ਬੀਬਿਆ, ਪਰਮੇਸ਼ਰ ਨੂੰ ਯਾਦ ਕਰੋ, ਪਰਮੇਸ਼ਰ ਭਲੀ ਕਰੇਗਾ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਕੋਈ ਰਾਹ ਦੱਸੋ। ਹਜ਼ੂਰ ਨੇ ਇਉਂ ਰਾਹ ਦੱਸਿਆ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਭਾਵ ਜੋ ਨਿਤਨੇਮ ਕਰਨਾ ਹੈ ਉਹ ਭਾਣੇ ਵਿੱਚ ਰਹਿ ਕੇ ਕਰਨਾ ਹੈ ਤੇ ਇੱਛਾ ਬਣਾ ਕੇ ਨਹੀਂ ਕਰਨਾ, ਮਤਲਬ ਕਿ ਨਿਰਇੱਛਤ ਹੋ ਕੇ ਕਰਨਾ ਹੈ। ਭਾਣਾ ਉਹ ਹੈ ਜੋ ਹੁਕਮ ਮੰਨ ਕੇ ਕਰਦਾ ਹੈ, ਭਾਵ ਚਾਹੇ ਮਨ ਲੱਗੇ ਜਾਂ ਨਾ ਲੱਗੇ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ। ਜੇ ਸੁਖ ਦੇ ਨਾ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਭਾਵ ਸੁੱਖ ਹੋਵੇ ਜਾਂ ਦੁੱਖ ਹੋਵੇ, ਮਨ ਟਿਕੇ ਜਾਂ ਨਾ ਟਿਕੇ, ਹੁਕਮ ਮੰਨ ਕੇ ਭਾਵ ਭਾਣਾ ਮੰਨ ਕੇ ਨਿਤਨੇਮ ਜ਼ਰੂਰ ਕਰਨਾ ਹੈ। ਦੂਜਾ ਹੈ ਫਲ ਦੀ ਇੱਛਾ ਨਾ ਰੱਖੇ। ਜੋ ਫਲ ਦੀ ਇੱਛਾ ਰੱਖ ਕੇ ਨਿਤਨੇਮ ਕਰਦਾ ਹੈ ਉਹ ਮੰਗਤੇ ਦੀ ਤਰ੍ਹਾਂ ਭੁੱਖਾ ਰਹਿੰਦਾ ਹੈ। ਜਿਵੇਂ ਮਾਲੀ ਬੂਟਾ ਲਾਉਂਦਾ ਹੈ, ਉਸ ਦੀ ਇੱਛਾ ਫਲ ਤੱਕ ਹੁੰਦੀ ਹੈ। ਮੈਂ ਦੁਸਹਿਰੀ ਅੰਬ ਲਾ ਰਿਹਾ ਹਾਂ, ਇਸ ਦਾ ਇਤਨੇ ਚਿਰ ਤੱਕ ਇਹੋ ਜਿਹਾ ਫਲ ਲੱਗੇਗਾ। ਉਹ ਫਲ ਦੀ ਇੱਛਾ ਰੱਖਦਾ ਰੱਖਦਾ ਹਮੇਸ਼ਾ ਗਰੀਬ ਹੀ ਰਹਿੰਦਾ ਹੈ। ਜੋ ਮਾਂਗੇ ਸੋ ਭੂਖਾ ਰਹੇ, ਇਸ ਸੰਗ ਰਾਚੇ ਸੋ ਕਛੂ ਨਾ ਲਹੇ। ਭਾਵ ਸਿਰਫ ਸਿਮਰਨ ਅਤੇ ਕੀਰਤਨ ਰਾਚੇ ਕਹੀਏ ਰਸ ਲਵੇ। ਭਾਵ ਕਿ ਜੋ ਸਿਮਰਨ ਤੇ ਕੀਰਤਨ ਨਿਰਇੱਛਤ ਹੋ ਕੇ ਭਾਣੇ ਵਿੱਚ ਰਹਿ ਕੇ ਕਰਦਾ ਹੈ, ਉਸ ਦੀ ਕਮਾਈ ਛੇਤੀ ਪ੍ਰਫੁੱਲਿਤ ਹੁੰਦੀ ਹੈ। ਕੀਰਤਨ ਕਰਨ ਵਾਲੇ ਨਾਲੋਂ ਸੁਣਨ ਵਾਲੇ ਦਾ ਦਰਜਾ ਵੱਡਾ ਹੈ। ਕੀਰਤਨ ਕਰਨ ਵਾਲਾ ਤਿੰਨ ਘੰਟੇ ਕਰੇ ਤੇ ਸੁਣਨ ਵਾਲਾ ਇੱਕ ਘੰਟਾ ਸੁਣੇ ਤਾਂ ਇਹਨਾਂ ਦਾ ਦਰਜਾ ਬਰਾਬਰ ਹੈ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਹਿਆ ਭਰਪੂਰੇ। ਅਥਵਾ ਪਵਿੱਤਰ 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 ਪੁਨੀਤ। ਭਾਵ ਕੀਰਤਨ ਕਰਨ ਵਾਲਾ ਪਵਿੱਤਰ ਹੋ ਜਾਂਦਾ ਹੈ ਤੇ ਸੁਣਨ ਵਾਲਾ ਪੁਨੀਤ ਹੋ ਜਾਂਦਾ ਹੈ। ਭਾਵ ਕਰਨ ਵਾਲਾ ਭਾਂਡੇ ਨੂੰ ਮਾਂਜੇ ਧੋਤੇ ਦੀ ਤਰ੍ਹਾਂ ਹੋ ਜਾਂਦਾ ਹੈ ਅਤੇ ਸੁਣਨ ਵਾਲਾ ਮਾਂਜ ਧੋ ਕੇ ਅਥਵਾ ਵਿੱਚ ਪਦਾਰਥ ਪਾ ਦਈਏ ਦੀ ਤਰ੍ਹਾਂ ਹੋ ਜਾਂਦਾ ਹੈ। ਇਸੇ ਤਰ੍ਹਾਂ ਕੀਰਤਨ ਕਰਨ ਵਾਲੇ ਨੂੰ ਮਾਇਆ ਦਾ ਰੰਗ ਲੱਗਦਾ ਹੈ ਅਥਵਾ ਸੁਣਨ ਵਾਲੇ ਨੂੰ ਨਾਮ ਦਾ ਰੰਗ ਲੱਗਦਾ ਹੈ। ਇਸ ਤਰ੍ਹਾਂ ਬਾਬਾ ਜੀ ਨੇ ਉਪਦੇਸ਼ ਵੀ ਦਿੱਤਾ ਤੇ ਹੌਸਲਾ ਵੀ ਦਿੱਤਾ ਅਤੇ ਵਰ ਵੀ ਦਿੱਤਾ, ਬਚਨ ਕੀਤਾ, ਇਸ ਤਰ੍ਹਾਂ ਨਿਤਨੇਮ ਪੱਕਾ ਕਰੋ, ਗੁਰੂ ਨਾਨਕ ਸਭ ਤਰ੍ਹਾਂ ਮਿਹਰ ਕਰੇਗਾ। ਅੱਗੋਂ ਹਰ ਕੌਰ ਨੇ ਸਤ ਬਚਨ ਕੀਤਾ ਅਤੇ ਹੁਕਮ ਅਨੁਸਾਰ ਨਿਤਨੇਮ ਬਣਾ ਲਿਆ। ਕੁਝ ਸਮੇਂ ਵਿੱਚ ਹੀ ਰੰਗ ਭਾਗ ਲੱਗ ਗਏ। ਹੁਣ ਹਰ ਕੌਰ ਘਰ ਚਲੀ ਗਈ ਤੇ ਯਥਾ ਸ਼ਕਤ ਪ੍ਰਸ਼ਾਦ ਤਿਆਰ ਕਰਕੇ ਲਿਆਈ। ਹੁਣ ਹਜ਼ੂਰੀਏ ਸਾਧੂ ਸਿੰਘ ਜੀ ਨੇ ਕਿਹਾ, ਅਸੀਂ ਬਾਬਾ ਜੀ ਦੇ ਬਸਤਰ ਨਾਲ ਨਹੀਂ ਲਿਆਏ, ਸੈਰ ਕਰਦੇ ਕਰਦੇ ਇੱਥੇ ਰਾਤ ਪੈ ਗਈ ਹੈ, ਸਾਨੂੰ ਬਾਬਾ ਜੀ ਵਾਸਤੇ ਦੋ ਤਿੰਨ ਬਸਤਰ ਚਾਹੀਦੇ ਹਨ। ਉਂਝ ਤਾਂ ਗਰਮੀ ਦੇ ਦਿਨ ਹਨ, ਪਰ ਫਿਰ ਵੀ ਹੇਠਾਂ ਵਿਛਾਉਣ ਵਾਸਤੇ ਤਾਂ ਚਾਹੀਦੇ ਹਨ। ਅੱਗੋਂ ਹਰ ਕੌਰ ਨੇ ਸੱਤ ਬਚਨ ਕਰਕੇ ਤਿੰਨ ਚਾਰ ਕੱਪੜੇ ਅਲੱਗ ਦਿੱਤੇ ਜੋ ਇੰਦਰ ਸਿੰਘ ਜੋੜੀ ਵਾਲਾ ਚੁੱਕ ਕੇ ਲੈ ਆਇਆ।
ਸ਼ਾਮ ਨੂੰ ਕੀਰਤਨ ਦਾ ਟਾਈਮ ਹੋ ਗਿਆ ਤੇ ਕੀਰਤਨ ਕੇਸਗੜ੍ਹ ਸਾਹਿਬ ਕੀਤਾ। ਰਾਤ ਬਾਬਾ ਜੀ ਨੇ ਕੇਸਗੜ੍ਹ ਸਾਹਿਬ ਨਿਵਾਸ ਕੀਤਾ ਤੇ ਸੰਗਤ ਪੁਲਿਸ ਚੌਂਕੀ ਦੇ ਮੈਦਾਨ ਵਿੱਚ ਰਹੀ। ਅਗਲੇ ਦਿਨ ਸਵੇਰੇ ਕੀਰਤਨ ਕੇਸਗੜ੍ਹ ਹੋਇਆ। ਕੀਰਤਨ ਤੋਂ ਬਾਅਦ ਹਜ਼ੂਰੀ ਚਾਹ ਪਾਣੀ ਛਕ ਕੇ ਜਦੋਂ ਤੁਰਨ ਲੱਗੇ ਤਾਂ ਬਾਬਾ ਜੀ ਨੇ ਹਜ਼ੂਰੀਏ ਸਾਧੂ ਸਿੰਘ ਨੂੰ ਕਿਹਾ, ਹੋਰ ਬਸਤਰ ਸਾਰੇ ਵਾਪਸ ਕਰ ਦੇ, ਇੱਕ ਖੇਸ ਸਾਡੀ ਕਾਰ ਵਿੱਚ ਸੀਟ ਤੇ ਵਿਛਾ ਦੇ, ਇਹ ਸਾਡਾ ਹੈ, ਅਸੀਂ ਨਾਲ ਲੈ ਕੇ ਜਾਣਾ ਹੈ। ਔਰ ਅਸੀਂ ਆਏ ਹੀ ਇਸੇ ਵਾਸਤੇ ਹਾਂ। ਇਸ ਖੇਸ ਦੀਆਂ ਵੀ ਸਾਨੂੰ ਕਈਆਂ ਦਿਨਾਂ ਤੋਂ ਅਰਦਾਸਾਂ ਆ ਰਹੀਆਂ ਸਨ। ਹੁਣ ਸਾਧੂ ਸਿੰਘ ਨੇ ਹਰਕੌਰ ਨੂੰ ਸਾਰੀ ਵਾਰਤਾ ਦੱਸੀ। ਇਹ ਗੱਲ ਸੁਣ ਕੇ ਹਰਕੌਰ ਬਹੁਤ ਖੁਸ਼ ਹੋਈ ਕਿ ਅੰਤਰਯਾਮੀ ਬਾਬਾ ਜੀ ਨੇ ਕਿਸ ਤਰ੍ਹਾਂ ਆਪਣੀ ਚੀਜ਼ ਪਹਿਚਾਣ ਕਰਕੇ ਲੈ ਲਿੱਤੀ ਹੈ। ਹੁਣ ਇੱਥੋਂ ਸੰਗਤ ਨੂੰ ਫਤਿਹ ਬੁਲਾ ਕੇ ਵਾਪਸ ਆਨੰਦਗੜ੍ਹ ਕਿਲ੍ਹੇ ਵਿੱਚ ਬਾਬਾ ਜੀ ਸੰਗਤ ਸਮੇਤ ਆਏ। ਇੱਥੇ ਰਾਗੀ ਕਰਤਾਰ ਸਿੰਘ ਜੀ ਮਿਲੇ। ਇਹ ਰਾਗੀ ਕਦੇ ਸ਼੍ਰੀ ਬਾਬਾ ਨੰਦ ਸਿੰਘ ਜੀ ਦੇ ਪਾਸ ਆਇਆ ਸੀ ਤੇ ਵੀਹ ਦਿਨ ਰਹਿ ਕੇ ਵਾਇਲਨ ਨਾਲ ਕੀਰਤਨ ਸੁਣਾਉਂਦਾ ਰਿਹਾ ਸੀ। ਅੱਜ ਸ਼੍ਰੀ ਬਾਬਾ ਈਸ਼ਰ ਸਿੰਘ ਜੀ ਨਾਲ ਮਿਲਾਪ ਹੋ ਗਿਆ। ਕੁਝ ਦੇਰ ਤਾਂ ਪਿਛਲੇ ਬਚਨ ਬਿਲਾਸ ਹੁੰਦੇ ਰਹੇ। ਹੁਣ ਬਾਬਾ ਜੀ ਨੇ ਕਿਹਾ, ਕੀਰਤਨ ਸੁਣਾ। ਅੱਗੋਂ ਸਤ ਬਚਨ ਕਰਕੇ ਇਸਨੇ ਕੀਰਤਨ ਸੁਣਾਇਆ। ਵਾਇਲਨ ਨਾਲ ਸ਼ਬਦ ਪੜ੍ਹਿਆ, ਹਉ ਵਾਰੀ ਵੰਞਾਂ ਘੋਲੀ ਵੰਞਾਂ। ਕੁਝ ਟਾਈਮ ਕੀਰਤਨ ਹੋਇਆ। ਹੁਣ ਬਾਬਾ ਜੀ ਤਾਂ ਨਾਨਕਸਰ ਆ ਗਏ ਤੇ ਰਾਗੀ ਕਰਤਾਰ ਸਿੰਘ ਕੁਝ ਚਿਰ ਇੱਥੇ ਨੌਕਰੀ ਕਰਕੇ ਫਿਰ ਨਾਨਕ ਝੀਰੇ ਸ੍ਰੀ ਹਜ਼ੂਰ ਸਾਹਿਬ ਤੋਂ ਪਰੇ ਜਾ ਕੇ ਸੇਵਾ ਅਤੇ ਕੀਰਤਨ ਦੀ ਡਿਊਟੀ ਕਰਦਾ ਰਿਹਾ ਤੇ ਸਾਰੀ ਉਮਰ ਉੱਥੇ ਬਿਤਾਈ। ਸਾਖੀ ਬਾਬਾ ਈਸ਼ਰ ਸਿੰਘ ਜੀ ਨਾਲ ਬੇਦੀ ਬਾਬਾ ਮਧੂਸੂਦਨ ਸਿੰਘ ਜੀ ਦੀ ਹੋਈ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਬੇਅੰਤ ਸੰਗਤ ਦਰਸ਼ਨ ਮੇਲਾ ਕਰਕੇ ਆਨੰਦ ਮਾਣ ਰਹੀ ਹੈ। ਊਨੇ ਸਾਹਿਬ ਤੋਂ ਸੰਗਤ ਦਰਸ਼ਨ ਕਰਨ ਆਈ। ਸੰਗਤ ਦੇ ਆਗੂ ਇਹ ਸਨ: ਸਰਦਾਰ ਹਰਦਿੱਤ ਸਿੰਘ, ਗੁਰਬਖਸ਼ ਸਿੰਘ, ਜੋਧ ਸਿੰਘ, ਰਣਜੀਤ ਸਿੰਘ ਬਾਗਾਂ ਵਾਲੇ। ਪਹਿਰੇਦਾਰ ਕੋਲ ਬੇਨਤੀ ਕਰਕੇ ਬਾਬਾ ਜੀ ਪਾਸ ਪਹੁੰਚੇ। ਯਥਾ ਸ਼ਕਤ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਬਾਬਾ ਜੀ ਨੇ ਜੀ ਆਇਆਂ ਆਖਿਆ, ਹੋਰ ਸੁੱਖ ਆਨੰਦ ਪੁੱਛੀ ਦੱਸੀ। ਹੁਣ ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ ਊਨੇ ਸਾਹਿਬ ਵੀ ਦਰਸ਼ਨ ਦਿਓ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਅਜੇ ਸਮਾਂ ਨਹੀਂ, ਜਦੋਂ ਸਮਾਂ ਆਇਆ ਆਵਾਂਗੇ। ਇਸੇ ਤਰ੍ਹਾਂ ਕੁਝ ਸਮਾਂ ਲੰਘ ਗਿਆ। ਹੁਣ ਬਾਬਾ ਜੀ ਜਲੰਧਰ ਆਏ ਹੋਏ ਸੀ। ਇੱਥੇ ਸ਼ਾਮ ਸਵੇਰੇ ਕੀਰਤਨ ਹੁੰਦਾ ਹੈ ਅਤੇ ਬਾਬਾ ਜੀ ਵੀ ਬਾਣੀ ਕਰਦੇ ਹਨ। ਬੇਅੰਤ ਸੰਗਤ ਦੂਰੋਂ ਨੇੜਿਓਂ ਆਉਂਦੀ ਹੈ। ਦਰਸ਼ਨ ਮੇਲਾ ਕਰ ਮਨ ਦੀਆਂ ਕਲਪਨਾ ਦੂਰ ਕਰਦੀ ਹੈ। ਇੱਥੇ ਊਨੇ ਸਾਹਿਬ ਤੋਂ ਸੰਗਤ ਆਈ, ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਜੀ ਊਨੇ ਸਾਹਿਬ ਵੀ ਦਰਸ਼ਨ ਦਿਓ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਬੇਦੀ ਸਾਹਿਬ ਨਾਰਾਜ਼ ਨਾ ਹੋ ਜਾਣ, ਉਹਨਾਂ ਕੋਲ ਬੇਨਤੀ ਕਰ ਲਓ।
ਹੁਣ ਸੰਗਤ ਨੇ ਸੱਤ ਬਚਨ ਕਹਿ ਕੇ ਆਗਿਆ ਲੈ ਊਨੇ ਸਾਹਿਬ ਜਾ ਕੇ ਬੇਦੀ ਸਾਹਿਬ ਨੂੰ ਬੇਨਤੀ ਕੀਤੀ, ਜੀ ਸੰਗਤ ਦਾ ਵਿਚਾਰ ਹੈ ਬਾਬਾ ਈਸ਼ਰ ਸਿੰਘ ਜੀ ਨੂੰ ਊਨੇ ਸਾਹਿਬ ਲਿਆਉਣ ਦਾ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹ ਗੱਲ ਸੁਣ ਕੇ ਬੇਦੀ ਸਾਹਿਬ ਬਹੁਤ ਹੀ ਖੁਸ਼ ਹੋਏ ਤੇ ਉੱਤਰ ਵਿੱਚ ਕਿਹਾ, ਅਸੀਂ ਆਪ ਸੰਗਤ ਦੇ ਨਾਲ ਮਹਾਂਪੁਰਖਾਂ ਨੂੰ ਬੇਨਤੀ ਕਰਾਂਗੇ। ਇਹ ਬਚਨ ਬੇਦੀ ਸਾਹਿਬ ਦਾ ਸੁਣ ਕੇ ਸੰਗਤ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ, ਜਿਸ ਤਰ੍ਹਾਂ ਸੋਨੇ ਤੇ ਸੁਹਾਗੇ ਦਾ ਮੇਲ ਹੋ ਗਿਆ ਹੋਵੇ। ਹੁਣ ਬੇਦੀ ਸਾਹਿਬ ਸੰਗਤ ਦੇ ਨਾਲ ਜਲੰਧਰ ਬਾਬਾ ਜੀ ਪਾਸ ਆ ਗਏ। ਪਹਿਰੇਦਾਰ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਜੀ ਬੇਦੀ ਸਾਹਿਬ ਆਏ ਹਨ। ਹੁਣ ਬਾਬਾ ਜੀ ਆਪ ਅੱਗੋਂ ਲੈਣ ਵਾਸਤੇ ਆਏ। ਪਰਸਪਰ ਆਪਸ ਵਿੱਚ ਪ੍ਰੇਮ ਪਿਆਰ ਅਤੇ ਸਤਿਕਾਰ ਨਾਲ ਫਤਿਹ ਬੁਲਾਈ ਤੇ ਅੰਦਰ ਲੈ ਕੇ ਗਏ ਤੇ ਬਾਬਾ ਜੀ ਨੇ ਬੇਦੀ ਸਾਹਿਬ ਨੂੰ ਆਪਣੇ ਆਸਣ ਤੇ ਬਿਠਾਇਆ। ਕੁਝ ਸਮਾਂ ਆਪਸ ਵਿੱਚ ਬਚਨ ਬਿਲਾਸ ਚੱਲਦੇ ਰਹੇ, ਜੋ ਸ਼੍ਰੀ ਬਾਬਾ ਨੰਦ ਸਿੰਘ ਜੀ ਦੇ ਨਾਲ ਬੇਦੀ ਬਾਬਾ ਦਵਿੰਦਰ ਸਿੰਘ ਜੀ ਨਾਲ ਹੁੰਦੇ ਰਹੇ ਸੀ। ਹੁਣ ਬੇਦੀ ਸਾਹਿਬ ਨੇ ਬੇਨਤੀ ਕੀਤੀ, ਮਹਾਰਾਜ ਊਨੇ ਸਾਹਿਬ ਚੱਲੋ, ਸਾਨੂੰ ਵੀ ਦਰਸ਼ਨ ਮੇਲਾ ਦਿਓ। ਅੱਗੋਂ ਬਾਬਾ ਜੀ ਨੇ ਨਿਮਰਤਾ ਨਾਲ ਸੱਤ ਬਚਨ ਕਿਹਾ ਅਤੇ ਬੇਨਤੀ ਕੀਤੀ, ਤੁਹਾਡਾ ਹੁਕਮ ਸਿਰ ਮੱਥੇ ਪਰ। ਬਾਬਾ ਜੀ ਨੇ ਬੇਦੀ ਸਾਹਿਬ ਨੂੰ ਜਲ ਪਾਣੀ ਛਕਾਇਆ ਅਤੇ ਵਿਦਾ ਕੀਤਾ। ਬੇਦੀ ਸਾਹਿਬ ਤਾਂ ਊਨਾ ਸਾਹਿਬ ਚਲੇ ਗਏ, ਪਿੱਛੇ ਸੰਗਤ ਦੇ ਨਾਲ ਕੁਝ ਦਿਨਾਂ ਦਾ ਪ੍ਰੋਗਰਾਮ ਬਣਾਇਆ। ਹੁਣ ਬਾਬਾ ਜੀ ਕੁਝ ਦਿਨ ਜਲੰਧਰ ਰਹਿ ਕੇ ਪ੍ਰੋਗਰਾਮ ਅਨੁਸਾਰ ਊਨਾ ਸਾਹਿਬ ਪਹੁੰਚੇ। ਅੱਗੋਂ ਬੇਦੀ ਸਾਹਿਬ ਜੀ ਨੇ ਆਪਣੇ ਮਹਿਲ ਵਿੱਚ ਬਾਬਾ ਜੀ ਦਾ ਆਸਣ ਕਰਵਾਇਆ। ਦਸ ਬਾਰਾਂ ਦਿਨ ਬਾਬਾ ਜੀ ਊਨਾ ਸਾਹਿਬ ਠਹਿਰੇ। ਦੀਵਾਨ ਸ਼ਾਮ ਸਵੇਰੇ ਸਜਦੇ ਰਹੇ। ਬੇਅੰਤ ਸੰਗਤ ਜੁੜਦੀ ਰਹੀ। ਹੋਰ ਦੁਪਹਿਰ ਨੂੰ ਆਸੇ-ਪਾਸੇ ਨਗਰਾਂ ਵਿੱਚ ਵੀ ਇੱਕ ਇੱਕ ਦੋ ਦੋ ਦੀਵਾਨ ਲੱਗਦੇ ਰਹੇ। ਹੁਣ ਬਾਬਾ ਜੀ ਨੇ ਬੇਦੀ ਸਾਹਿਬ ਨੂੰ ਬੇਨਤੀ ਕੀਤੀ, ਆਪ ਵੀ ਕੁਝ ਟਾਈਮ ਕਥਾ ਕਰਿਆ ਕਰੋ। ਅੱਗੋਂ ਬੇਦੀ ਸਾਹਿਬ ਜੀ ਨੇ ਕਿਹਾ, ਮਹਾਰਾਜ ਮੈਨੂੰ ਬੋਲਣ ਦਾ ਵੱਲ ਨਹੀਂ ਆਉਂਦਾ। ਬਾਬਾ ਜੀ ਨੇ ਕਿਹਾ, ਮਹਾਰਾਜ ਗੱਡੀ ਦੇ ਵਿੱਚ ਧੁਰਾ ਨਾ ਹੋਵੇ ਤੇ ਗੱਡੀ ਚੱਲ ਨਹੀਂ ਸਕਦੀ, ਤਿਵੇਂ ਹੀ ਤੁਸੀਂ ਸੰਸਾਰ ਦੇ ਵਿੱਚ ਧੁਰੇ ਦੀ ਨਿਆਈ ਹੋ। ਫਿਰ ਪੜ੍ਹੇ ਲਿਖੇ ਵੀ ਬਹੁਤ ਹੋ, ਵਕਾਲਤ ਪਾਸ ਹੋ। ਮਹਿਲ ਦੇ ਵਿੱਚ ਥੰਮ੍ਹ ਨਾ ਹੋਵੇ, ਗੱਡੇ ਦੇ ਡਾਹ ਨਾ ਲੱਗੀ ਹੋਵੇ, ਨਾ ਗੱਡਾ ਖੜੋ ਸਕਦਾ ਹੈ ਤੇ ਨਾ ਮੰਦਰ ਰਹਿ ਸਕਦਾ ਹੈ। ਤਿਵੇਂ ਹੀ ਬੇਦੀ ਸਾਹਿਬ ਤੁਹਾਡਾ ਬੋਲਣਾ ਜ਼ਰੂਰੀ ਹੈ, ਕਿਉਂਕਿ ਸੰਗਤ ਦੀ ਇੱਛਾ ਇਹ ਹੁੰਦੀ ਹੈ ਕਿ ਬੇਦੀ ਸਾਹਿਬ ਜੋ ਬਚਨ ਬੋਲਣਗੇ ਉਹੀ ਦੁਨੀਆ ਵਾਸਤੇ ਗੁਰਮੰਤਰ ਹੁੰਦਾ ਹੈ। ਤਦੇ ਤਾਂ ਸੰਗਤਾਂ ਤੁਹਾਡੇ ਮੁਖ ਵੱਲ ਤੱਕਦੀਆਂ ਰਹਿੰਦੀਆਂ ਹਨ। ਅੱਗੋਂ ਬੇਦੀ ਸਾਹਿਬ ਕਹਿਣ ਲੱਗੇ, ਮਹਾਰਾਜ ਮੈਨੂੰ ਬੋਲਣਾ ਹੀ ਕੁਝ ਨਹੀਂ ਆਉਂਦਾ, ਮੈਂ ਬੋਲਾਂ ਕੀ? ਹੁਣ ਬਾਬਾ ਜੀ ਨੇ ਕਿਹਾ, ਥੋੜ੍ਹਾ ਟਾਈਮ ਲਾ ਲਓ, ਦਸ ਮਿੰਟ ਪੰਦਰਾਂ ਮਿੰਟ ਸਿਰਫ ਗੁਰਮੰਤਰ ਜਪਣਾ ਹੀ ਸੰਗਤ ਨੂੰ ਸੁਣਾ ਦਿੱਤਾ ਕਰੋ। ਇਸ ਤਰ੍ਹਾਂ ਬਾਬਾ ਜੀ ਨੇ ਕਹਿ ਕਹਿ ਕੇ ਬੇਦੀ ਸਾਹਿਬ ਨੂੰ ਮਨਾ ਹੀ ਲਿਆ। ਹੁਣ ਸ਼ਾਮ ਨੂੰ ਬਾਬਾ ਜੀ ਨੇ ਆਪਣੇ ਬੋਲਣ ਤੋਂ ਪਹਿਲੇ ਟਾਈਮ ਦਿੱਤਾ। ਬੇਦੀ ਸਾਹਿਬ ਨੇ ਪੰਦਰਾਂ ਮਿੰਟ ਅੜਦੇ ਥਿੜਕਦੇ ਮੂਲ ਮੰਤਰ ਤੇ ਬੋਲੇ। ਦੂਜੇ ਦਿਨ ਵੀਹ ਮਿੰਟ ਵਾਹਿਗੁਰੂ ਮੰਤਰ ਤੇ ਬੋਲੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਝਾਕਾ ਖੁੱਲ੍ਹ ਗਿਆ।
ਹੁਣ ਬਾਬਾ ਜੀ ਨੇ ਆਪਣੇ ਨਾਲ ਵੀ ਬੇਦੀ ਸਾਹਿਬ ਨੂੰ ਲੈ ਜਾਣਾ ਤੇ ਹੁਣ ਜੋ ਬੇਦੀ ਸਾਹਿਬ ਨੂੰ ਸੰਗਤਾਂ ਵੱਲੋਂ ਸਿਰੋਪਾ ਮਿਲਣਾ, ਉਹ ਤਾਂ ਬੇਦੀ ਸਾਹਿਬ ਨੇ ਸਵੀਕਾਰ ਕਰਨਾ ਹੀ ਹੈ ਅਤੇ ਜੋ ਬਾਬਾ ਜੀ ਨੂੰ ਸੰਗਤਾਂ ਵੱਲੋਂ ਸਰੋਪਾ ਮਿਲਣਾ, ਹੁਣ ਬਾਬਾ ਜੀ ਨੇ ਸਿਰੋਪੇ ਦੇ ਉੱਤੇ ਖੁੱਲ੍ਹੀ ਭੇਟਾ ਰਖਾ ਕੇ ਬੇਦੀ ਸਾਹਿਬ ਨੂੰ ਭੇਟਾ ਕਰ ਦੇਣੀ। ਇਸ ਤਰ੍ਹਾਂ ਬੇਦੀ ਸਾਹਿਬ ਦਾ ਅਭਿਆਸ ਹੋ ਗਿਆ ਕਿ ਡੇਢ ਦੋ ਘੰਟੇ ਤਾਂ ਆਮ ਰੋਜ਼ ਦਾ ਹੀ ਟਾਈਮ ਲਾਉਣ ਲੱਗ ਪਏ। ਇਸ ਤਰ੍ਹਾਂ ਪਰਸਪਰ ਆਪਸ ਵਿੱਚ ਬਹੁਤ ਹੀ ਪਿਆਰ ਅਤੇ ਸਤਿਕਾਰ ਹੁੰਦਾ ਹੈ। ਇੱਕ ਦਿਨ ਬਾਬਾ ਜੀ ਦੇ ਪਾਸ ਬੇਦੀ ਬਾਬਾ ਮਧੂਸੂਦਨ ਸਿੰਘ ਜੀ ਦੀ ਮਾਤਾ ਅਤੇ ਬਾਬਾ ਦਵਿੰਦਰ ਸਿੰਘ ਜੀ ਦੇ ਘਰੋਂ ਮਾਤਾ ਜੀ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਇਸ ਘਰ ਵਿੱਚ ਸੁੱਖ ਸ਼ਾਂਤੀ ਬਖਸ਼ੋ। ਇਸ ਘਰ ਵਿੱਚ ਝਗੜੇ ਬਹੁਤ ਚੱਲ ਰਹੇ ਹਨ। ਜਿੱਥੇ ਇਤਨੀ ਜਾਇਦਾਦ ਸੀ, ਉੱਥੇ ਸਿਰਫ ਖਰਚਾ ਹੀ ਮਸਾਂ ਪੂਰਾ ਹੁੰਦਾ ਹੈ। ਸਾਡੀ ਬੇਨਤੀ ਹੈ, ਜਿਸ ਤਰ੍ਹਾਂ ਪਹਿਲਾਂ ਬਾਬਾ ਟਿੱਕਾ ਸਿੰਘ ਜੀ ਵੇਲੇ ਸੀ, ਉਸ ਤਰ੍ਹਾਂ ਕਰ ਦਿਓ। ਇਸ ਘਰ ਵਿੱਚ ਸੁੱਖ ਸ਼ਾਂਤੀ ਬਖਸ਼ੋ, ਪਹਿਲਾਂ ਦੀ ਤਰ੍ਹਾਂ ਲਹਿਰਾਂ ਬਹਿਰਾਂ ਕਰ ਦਿਓ। ਅੱਗੋਂ ਬਾਬਾ ਜੀ ਨੇ ਬਚਨ ਕੀਤਾ, ਮਾਤਾ ਜੀ, ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰੋਂ ਲੈਣ ਵਾਸਤੇ ਆਏ ਹਾਂ। ਅੱਗੋਂ ਮਾਤਾ ਜੀ ਨੇ ਕਿਹਾ, ਇਸ ਵੇਲੇ ਗੁਰੂ ਨਾਨਕ ਨੇ ਚਾਬੀ ਤੁਹਾਡੇ ਹੱਥ ਵਿੱਚ ਦਿੱਤੀ ਹੋਈ ਹੈ। ਹੁਣ ਮਾਤਾ ਜੀ ਨੇ ਪਿਛਲੀ ਸਾਰੀ ਸਾਖੀ ਇਸ ਪ੍ਰਕਾਰ ਸੁਣਾਈ। ਬਾਬਾ ਜੀ, ਇੱਕ ਦਫਾ ਇੱਥੇ ਨਾਂਗੇ ਸੰਤ ਆਏ ਸੀ। ਉਸ ਵਕਤ ਬੇਦੀ ਮਧੂਸੂਦਨ ਜੀ ਦੀ ਸ਼ਾਦੀ ਵੀ ਨਹੀਂ ਸੀ ਹੋਈ। ਉਹਨਾਂ ਸੰਤਾਂ ਨੂੰ ਵੀ ਇਹੀ ਬੇਨਤੀ ਕੀਤੀ ਸੀ ਜੋ ਹੁਣ ਆਪ ਨੂੰ ਕੀਤੀ ਹੈ। ਉਹਨਾਂ ਸੰਤਾਂ ਨੇ ਇਹ ਬਚਨ ਕੀਤਾ ਸੀ ਕਿ ਤੁਹਾਡੇ ਘਰ ਪੋਤਰਾ ਹੋਵੇਗਾ, ਉਦੋਂ ਤੁਹਾਡੇ ਘਰ ਕੋਈ ਮਹਾਂਪੁਰਖ ਆਵੇਗਾ, ਫਿਰ ਲਹਿਰ ਬਹਿਰ ਹੋ ਜਾਵੇਗੀ ਤੇ ਸਾਰੇ ਝਗੜੇ ਮਿਟ ਜਾਣਗੇ। ਮਹਾਰਾਜ, ਉਹ ਸੰਤ ਵੀ ਐਸੇ ਕਮਰੇ ਵਿੱਚ ਦਸ ਪੰਦਰਾਂ ਦਿਨ ਠਹਿਰੇ ਸੀ। ਇਹ ਬਚਨ ਮਾਤਾ ਜੀ ਕਰ ਰਹੇ ਸੀ ਕਿ ਮਾਤਾ ਜੀ ਦੀ ਪੋਤਰੀ, ਬਾਬਾ ਮਧੂਸੂਦਨ ਸਿੰਘ ਜੀ ਦੀ ਲੜਕੀ, ਇੱਕ ਪੈਨ ਅਤੇ ਇੱਕ ਕਾਪੀ ਲੈ ਕੇ ਆਈ ਤੇ ਬਾਬਾ ਜੀ ਨੂੰ ਮੱਥਾ ਟੇਕ ਕੇ ਕਾਪੀ ਅੱਗੇ ਕਰ ਦਿੱਤੀ ਤੇ ਬੇਨਤੀ ਕੀਤੀ, ਮਹਾਰਾਜ, ਇੱਥੇ ਆਪਣੇ ਦਸਤਖਤ ਕਰ ਦਿਓ। ਅੱਗੋਂ ਬਾਬਾ ਜੀ ਨੇ ਕਿਹਾ, ਬੀਬਾ, ਅਸੀਂ ਤਾਂ ਜੱਟ ਅਨਪੜ੍ਹ ਹਾਂ। ਫਿਰ ਬੇਨਤੀ ਕੀਤੀ, ਜੀ ਕਿਰਪਾ ਕਰੋ। ਹੁਣ ਬਾਬਾ ਜੀ ਪ੍ਰਸੰਨ ਹੋ ਕੇ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਘਰ ਗੁਰੂ ਨਾਨਕ ਦਾ। ਹੁਣ ਬਾਬਾ ਜੀ ਨੇ ਅੱਗੋਂ ਬਾਬਾ ਜੀ ਨੇ ਕਿਹਾ, ਬੀਬਾ, ਅਸੀਂ ਤਾਂ ਜੱਟ ਅਨਪੜ੍ਹ ਹਾਂ। ਫਿਰ ਬੇਨਤੀ ਕੀਤੀ, ਜੀ ਕਿਰਪਾ ਕਰੋ। ਹੁਣ ਬਾਬਾ ਜੀ ਪ੍ਰਸੰਨ ਹੋ ਕੇ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਘਰ ਗੁਰੂ ਨਾਨਕ ਦਾ। ਹੁਣ ਮਾਤਾ ਜੀ ਨੇ ਫਿਰ ਬੇਨਤੀ ਦੁਹਰਾਈ ਤੇ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। ਹੁਣ ਬਾਬਾ ਜੀ ਨੇ ਕਿਹਾ, ਮਾਤਾ ਜੀ, ਇੱਥੇ ਸਾਡੇ ਕੋਲ ਕੁਝ ਨਹੀਂ, ਤੁਸੀਂ ਨਾਨਕਸਰ ਆਓ, ਉੱਥੇ ਸਭ ਕੁਝ ਹੈ। ਅੱਗੋਂ ਮਾਤਾ ਜੀ ਨੇ ਸੱਤ ਬਚਨ ਕੀਤਾ।
ਕੁਝ ਚਿਰ ਬਾਅਦ ਬੇਦੀ ਬਾਬਾ ਮਧੂਸੂਦਨ ਸਿੰਘ ਜੀ ਮਹਾਰਾਜ ਪਰਿਵਾਰ ਸਮੇਤ ਨਾਨਕਸਰ ਆਏ। ਇੱਥੇ ਬਾਬਾ ਜੀ ਨੇ ਬਹੁਤ ਹੀ ਸੇਵਾ ਕੀਤੀ ਅਤੇ ਅਦਬ ਸਤਿਕਾਰ ਤੇ ਪਿਆਰ ਕੀਤਾ। ਛੋਟੇ ਦੀਵਾਨ ਦੇ ਵਿੱਚ ਪਰਸਪਰ ਬਚਨ ਬਿਲਾਸ ਕੀਤੇ। ਕਈ ਟੋਕਰੇ ਪ੍ਰਸ਼ਾਦ ਅਤੇ ਲੀੜਾ ਕੱਪੜਾ ਉੱਪਰ ਮਾਇਆ ਰੱਖ ਕੇ ਭੇਟਾ ਕੀਤੀ। ਅੱਗੋਂ ਬੇਦੀ ਸਾਹਿਬ ਕਹਿਣ ਲੱਗੇ, ਮਹਾਰਾਜ, ਤੁਸੀਂ ਆਪਣੇ ਹੱਥੀਂ ਦਿਓ। ਹੁਣ ਬਾਬਾ ਜੀ ਮੁਸਕਰਾ ਪਏ ਅਤੇ ਆਪਣੇ ਹੱਥੀਂ ਬਸਤਰਾਂ ਦੇ ਉੱਪਰ ਮਾਇਆ ਰੱਖ ਕੇ ਬੇਦੀ ਸਾਹਿਬ ਨੂੰ ਦਿੱਤੀ। ਹੁਣ ਬੇਦੀ ਸਾਹਿਬ ਨੇ ਆਪਣੀ ਹੱਥੀਂ ਲੈ ਕੇ ਆਪਣੇ ਸੀਸ ਪਰ ਰੱਖ ਲਿੱਤੀ। ਬੇਦੀ ਸਾਹਿਬ ਨੇ ਇਹ ਮਾਇਆ ਤੇ ਮੂਲ ਮੰਤਰ ਲਿਆ ਕੇ ਆਪਣੇ ਖਜ਼ਾਨੇ ਵਿੱਚ ਸੰਭਾਲ ਕੇ ਰੱਖ ਲਿੱਤੀ। ਇਹਨਾਂ ਦਿਨਾਂ ਵਿੱਚ ਬੇਦੀ ਬਾਬਾ ਸਰਬਜੋਤ ਸਿੰਘ ਜੀ ਨੇ ਜਨਮ ਧਾਰਿਆ ਤੇ ਕਿਲ੍ਹੇ ਦੀ ਕੰਧ ਡਿੱਗ ਪਈ ਤੇ ਵਿੱਚੋਂ ਸੋਨੇ ਦੇ ਕੋਲ ਤੇ ਹੋਰ ਬਹੁਤ ਸਾਰੇ ਬਰਤਨ ਵੀ ਮਿਲੇ ਅਤੇ ਜਿੱਥੇ ਬਾਬਾ ਕਲਾਧਾਰੀ ਜੀ ਦਾ ਖੂਹ ਸੀ, ਉਸ ਦਾ ਪਾਣੀ ਵੀ ਉੱਪਰ ਹੋ ਗਿਆ, ਜੋ ਪਹਿਲੇ ਬਹੁਤ ਨੀਵਾਂ ਸੀ। ਜੋ ਨਾਂਗੇ ਸੰਤਾਂ ਨੇ ਬਚਨ ਕੀਤੇ ਸੀ, ਉਹ ਸਾਰੇ ਬਚਨ ਬਾਬਾ ਜੀ ਨੇ ਪੂਰੇ ਕੀਤੇ। ਹੁਣ ਪਹਿਲਾਂ ਦੀ ਤਰ੍ਹਾਂ ਲਹਿਰ ਬਹਿਰ ਹੋ ਗਈ। ਬਾਬਾ ਜੀ ਨੇ ਉੱਡਣਾ ਸੱਪ ਪਟਾਰੀ ਵਿੱਚ ਪਾਉਣਾ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਥੋੜ੍ਹਾ ਚਿਰ ਹੋਇਆ ਸੀ ਝੋਰੜਾ ਤੋਂ ਆਇਆਂ ਨੂੰ। ਸੰਗਤ ਦਿਨ ਦੂਣੀ ਤੇ ਰਾਤ ਚੌਣੀ ਵੱਧ ਰਹੀ ਸੀ, ਪਰ ਮਹਾਂਪੁਰਖਾਂ ਨੂੰ ਦੇਖਦੇ ਤਾਂ ਸਾਰੇ ਹੀ ਹਨ, ਪਰ ਭਾਵਨਾ ਕਿਸੇ ਵਿਰਲੀ ਦੀ ਹੀ ਹੁੰਦੀ ਹੈ। ਭਾਵਨਾ ਦੀ ਅੱਖ ਬਣ ਜਾਏ ਤਾਂ ਰੰਗ ਲੱਗ ਜਾਂਦਾ ਹੈ। ਇੱਕ ਦਿਨ ਜੀਪ ਤੇ ਹਵਾਖੋਰੀ ਕਰਦੇ ਕਰਦੇ ਮੋਗੇ ਚਲੇ ਗਏ। ਮੋਗੇ ਦੇ ਮੇਨ ਬਾਜ਼ਾਰ ਵੱਲ ਜਾਂਦਿਆਂ ਲਾਈਨ ਫਾਟਕ ਤੋਂ ਪਿੱਛੇ ਹੀ ਜੀਪ ਖੜ੍ਹੀ ਕਰ ਲਈ। ਬਾਬਾ ਜੀ ਜੀਪ ਵਿੱਚੋਂ ਉਤਰ ਕੇ ਬਾਰੀ ਦੇ ਉੱਤੇ ਹੱਥ ਰੱਖ ਕੇ ਖੜ੍ਹੇ ਸੀ। ਸੰਗਤ ਦੀ ਬੜੀ ਭੀੜ ਸੀ। ਇੱਕ ਸਾਈਕਲ ਸਵਾਰ ਇੱਥੋਂ ਲੰਘਦਾ ਹੋਇਆ ਭੀੜ ਨੂੰ ਤੱਕ ਨੇੜੇ ਆ ਗਿਆ। ਇੱਕ ਸਿੱਖ ਨੂੰ ਪੁੱਛਿਆ, ਇਹ ਕੌਣ ਹਨ? ਉਸ ਨੇ ਬੜੇ ਪਿਆਰ ਨਾਲ ਕਿਹਾ, ਇਹ ਕਲੇਰਾਂ ਵਾਲੇ ਸੰਤ ਹਨ। ਇਹ ਸੁਣ ਕੇ ਮਿਸ਼ਨਰੀ ਕਾਲਜ ਦਾ ਅੰਦਰ ਜ਼ਹਿਰ ਸੀ, ਮੂੰਹ ਜਿਹਾ ਮਰੋੜ ਕੇ ਤੁਰ ਗਿਆ। ਹਉਮੈ ਦੇ ਭਰੇ ਹੋਏ ਕਮੀਨੇ ਖਿਆਲ ਆਪਣੇ ਅੰਦਰ ਸੀ। ਦਫ਼ਤਰ ਚਲਾ ਗਿਆ, ਕੁਰਸੀ ਤੇ ਬੈਠ ਗਿਆ। ਸਾਹਮਣੇ ਇੱਕ ਕੈਲੰਡਰ ਗੁਰੂ ਨਾਨਕ ਦੇਵ ਜੀ ਦਾ ਲੱਗਾ ਹੋਇਆ ਸੀ। ਉਸ ਵੱਲ ਦੇਖਿਆ, ਵਿੱਚੋਂ ਬਾਬਾ ਈਸ਼ਰ ਸਿੰਘ ਜੀ ਦਿਸਣ ਲੱਗੇ। ਬੜਾ ਹੈਰਾਨ ਹੋ ਗਿਆ। ਫਿਰ ਰੋਣ ਲੱਗ ਗਿਆ, ਇਤਨਾ ਕਿ ਭੁੱਬਾਂ ਮਾਰ-ਮਾਰ ਕੇ ਉੱਚੀ-ਉੱਚੀ ਰੋਣ ਲੱਗਿਆ। ਬੜਾ ਯਤਨ ਕਰੇ ਕਿ ਨਾ ਰੋਵਾਂ, ਪਰ ਪਤਾ ਨਹੀਂ ਕੀ ਹੋ ਗਿਆ, ਰੋਣਾ ਬੰਦ ਹੀ ਨਾ ਹੋਵੇ। ਕੁਰਸੀ ਛੱਡ ਕੇ ਭੁੰਜੇ ਬੈਠ ਗਿਆ। ਦੋ ਘੰਟੇ ਦੇ ਕਰੀਬ ਮਸਾਂ ਆਪਣੇ ਆਪ ਤੇ ਕਾਬੂ ਪਾਇਆ। ਉੱਠਿਆ, ਬੜਾ ਹੈਰਾਨ ਜਿਹਾ ਕਿ ਮੈਨੂੰ ਕੀ ਹੋ ਗਿਆ ਹੈ। ਹੁਣ ਉਹੀ ਕੈਲੰਡਰ ਵਿੱਚੋਂ ਬਾਬਾ ਈਸ਼ਰ ਸਿੰਘ ਜੀ ਦਾ ਫੋਟੋ ਦੇਖਿਆ, ਜਿਸ ਤਰ੍ਹਾਂ ਜੀਪ ਵਿੱਚ ਦੇਖ ਕੇ ਆਇਆ ਸੀ। ਉਸ ਫੋਟੋ ਨੇ ਇਸ ਵੱਲ ਤੱਕਿਆ ਤੇ ਮੁਸਕਰਾ ਪਿਆ। ਹੁਣ ਇਸ ਨੇ ਬੇਬਸ ਹੋ ਕੇ ਮੱਥਾ ਟੇਕਿਆ ਤੇ ਮੂੰਹੋਂ ਕਿਹਾ, ਮੈਂ ਤੇਰਾ। ਹੁਣ ਫੋਟੋ ਅਲੋਪ ਹੋ ਗਿਆ।
ਹੁਣ ਹੋਸ਼ ਆ ਗਈ, ਉੱਠ ਕੇ ਘਰ ਨੂੰ ਤੁਰ ਪਿਆ। ਫਿਰ ਮਿਸ਼ਨਰੀ ਕਾਲਜ ਦੀ ਰੰਗਤ ਚਮਕਣ ਲੱਗੀ। ਮਨ ਨੂੰ ਲਾਹਨਤਾਂ ਪਾਈਆਂ ਕਿ ਇਤਨਾ ਕਮਜ਼ੋਰ ਹੋ ਗਿਆ ਹੈ, ਐਵੇਂ ਹੀ ਬੰਦਿਆਂ ਨੂੰ ਮੱਥਾ ਟੇਕੀ ਜਾਂਦਾ ਹੈ। ਐਨਾ ਪੜ੍ਹ ਲਿਖ ਕੇ ਤੂੰ ਲੋਕਾਂ ਨੂੰ ਮੱਤਾਂ ਦਿੰਦਾ ਹੈ, ਤੂੰ ਤਾਂ ਆਪ ਹੀ ਮੱਥਾ ਟੇਕੀ ਜਾਂਦਾ ਹੈ। ਇਹ ਤੇਰੀ ਕਮਜ਼ੋਰੀ ਹੈ, ਐਸਾ ਫਿਰ ਨਹੀਂ ਕਰਨਾ। ਇਉਂ ਮਨ ਨਾਲ ਪੀਡੀਆਂ ਗੰਢਾਂ ਪਾਉਣ ਲੱਗ ਪਿਆ। ਮਨ ਨੂੰ ਬੜਾ ਪੱਕਾ ਕੀਤਾ ਕਿ ਅਸੀਂ ਸਿੰਘ ਸਭੀਏ ਹਾਂ, ਅਸਾਂ ਕਿਸੇ ਸੰਤ ਸਾਧ ਨੂੰ ਮੱਥਾ ਨਹੀਂ ਟੇਕਣਾ। ਨਾਲੇ ਦਸਵੇਂ ਪਾਤਸ਼ਾਹ ਤਾਂ ਗੱਦੀ ਗੁਰੂ ਗ੍ਰੰਥ ਪੰਥ ਨੂੰ ਦੇ ਗਏ ਹਨ, ਹੁਣ ਕਿਸੇ ਹੋਰ ਨੂੰ ਮੱਥਾ ਟੇਕਣ ਦੀ ਕੀ ਲੋੜ ਹੈ। ਕੋਈ ਮਹਾਂਪੁਰਖ ਦਸਵੇਂ ਪਾਤਸ਼ਾਹ ਤੋਂ ਬਾਅਦ ਪੈਦਾ ਹੀ ਨਹੀਂ ਹੋਇਆ। ਇਹੋ ਜਿਹੀਆਂ ਮਨ ਵਿੱਚ ਗਿਣਤੀਆਂ ਗਿਣੀ ਗਾਣੀਆਂ। ਪਰ ਕੋਈ ਅਲੌਕਿਕ ਐਸੀ ਪ੍ਰੇਰਨਾ ਹੁੰਦੀ ਹੈ ਕਿ ਨਾਨਕਸਰ ਜ਼ਰੂਰ ਜਾਣਾ ਹੈ ਤੇ ਦੂਜੇ ਪਾਸੇ ਕਲਯੁਗ ਪ੍ਰੇਰਨਾ ਕਰਦਾ ਹੈ, ਉੱਥੇ ਜਾ ਕੇ ਸੰਤਾਂ ਦੇ ਪੋਲ ਵੀ ਖੋਲ੍ਹਣੇ ਹਨ। ਇਹੋ ਜਿਹੇ ਗੰਦੇ ਤੇ ਭ੍ਰਿਸ਼ਟ ਹੋਏ ਵਿਚਾਰ ਲੈ ਕੇ ਨਾਨਕਸਰ ਆਇਆ। ਸਰੋਵਰ ਤਿਆਰ ਹੋ ਚੁੱਕਾ ਸੀ। ਬਾਬਾ ਜੀ ਸੱਚਖੰਡ ਵੱਲੋਂ ਸੰਗਤਾਂ ਦੀ ਭੀੜ ਵਿੱਚ ਆ ਰਹੇ ਸਨ। ਨਿੰਮ ਹੇਠਾਂ ਪ੍ਰੀਤਮ ਸਿੰਘ ਖੜੋਤਾ ਸੀ। ਬਾਬਾ ਜੀ ਇਸ ਦੇ ਪਾਸ ਆਏ। ਮਾੜਾ ਜਿਹਾ ਮੁਸਕਰਾਏ ਤੇ ਕੋਲ ਆ ਕੇ ਖੜ੍ਹੇ ਹੋ ਗਏ। ਪਰ ਇਸ ਨੇ ਹੰਕਾਰ ਵਿੱਚ ਮੱਥਾ ਨਾ ਟੇਕਿਆ। ਮੋਗੇ ਦੇ ਕੁਝ ਪ੍ਰੇਮੀ ਵੀ ਨਾਲ ਸਨ। ਉਹ ਕਾਫਰ ਨੂੰ ਵੇਖ ਕੇ ਬੜੇ ਹੈਰਾਨ ਵੀ ਹੋਏ ਤੇ ਖੁਸ਼ ਵੀ ਹੋਏ। ਉਹਨਾਂ ਸਤਸੰਗੀਆਂ ਨੇ ਬੇਨਤੀ ਕੀਤੀ, ਬਾਬਾ ਜੀ, ਇਹ ਬੜਾ ਗਿਆਨੀ ਹੈ, ਕਵੀ ਵੀ ਹੈ, ਕਥਾ ਵੀ ਕਰਦਾ ਹੈ। ਬਾਬਾ ਜੀ ਨੇ ਤਿਰਛੀ ਨਿਗਾਹ ਨਾਲ ਤੱਕਿਆ ਤੇ ਘੂਰੀ ਜਿਹੀ ਪਾ ਕੇ ਅੱਗੇ ਤੁਰ ਪਏ। ਮਗਰੇ ਸੰਗਤ ਤੁਰ ਪਈ ਤੇ ਪ੍ਰੀਤਮ ਸਿੰਘ ਹੈਰਾਨ ਜਿਹਾ ਖੜੋਤਾ ਰਿਹਾ। ਸੋਚਦਾ ਹੈ, ਹੋਰ ਸੰਤ ਸਾਧ ਤਾਂ ਮੇਰਾ ਬੜਾ ਪਿਆਰ ਸਤਿਕਾਰ ਕਰਦੇ ਹਨ, ਪਰ ਇਹਨਾਂ ਨੇ ਤਾਂ ਮੇਰੀ ਤਾਰੀਫ਼ ਸੁਣ ਕੇ ਸਗੋਂ ਘੂਰੀ ਵੱਟ ਲਈ ਹੈ ਅਤੇ ਮੂੰਹ ਵੱਟ ਕੇ ਤੁਰ ਗਏ ਹਨ। ਪ੍ਰੀਤਮ ਸਿੰਘ ਦਿਲ ਵਿੱਚ ਬੜਾ ਦੁਖੀ ਹੋਇਆ। ਇੱਕ ਮੋਗੇ ਦਾ ਬਜਾਜੀ ਵਾਲਾ, ਉਹ ਪ੍ਰੀਤਮ ਸਿੰਘ ਵੱਲ ਆਇਆ ਤੇ ਕੋਲ ਬੈਠ ਕੇ ਹੱਸਣ ਲੱਗ ਪਿਆ। ਹੁਣ ਪ੍ਰੀਤਮ ਸਿੰਘ ਹੈਰਾਨੀ ਨਾਲ ਪੁੱਛਣ ਲੱਗਿਆ ਕਿ ਕੀ ਗੱਲ ਹੈ? ਅੱਗੋਂ ਉਸਨੇ ਕਿਹਾ, ਬਾਬਿਆਂ ਨੇ ਤੈਨੂੰ ਨਵਾਂ ਖਿਤਾਬ ਦਿੱਤਾ ਹੈ। ਹੁਣ ਪ੍ਰੀਤਮ ਸਿੰਘ ਨੇ ਬੜੇ ਉਤਸ਼ਾਹ ਨਾਲ ਕਿਹਾ, ਕੀ? ਤਾਂ ਉਸਨੇ ਦੱਸਿਆ ਕਿ ਅੱਗੇ ਜਾ ਕੇ ਬਾਬਾ ਜੀ ਫਰਮਾਉਂਦੇ ਸਨ ਕਿ ਇਹ ਕਥਾ ਕਰਦਾ ਹੈ। ਫਿਰ ਮੋਗੇ ਵਾਲੀ ਸੰਗਤ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਪ੍ਰੇਮਿਓ, ਬਚ ਕੇ ਰਹਿਣਾ, ਇਹ ਗਿਆਨੀ ਨਹੀਂ, ਉੱਡਣਾ ਸੱਪ ਹੈ। ਦੂਜੇ ਸੱਪ ਤਾਂ ਰਿੜ੍ਹ ਕੇ ਡੰਗ ਮਾਰਦੇ ਨੇ, ਪਰ ਇਹ ਉੱਡ ਕੇ ਅਗਲੇ ਦੇ ਮੱਥੇ ਵਿੱਚ ਵੱਜਦਾ ਹੈ। ਬਜਾਜੀ ਵਾਲਾ ਇਹ ਵਾਰਤਾ ਸੁਣਾ ਕੇ ਹੱਸਦਾ ਹੱਸਦਾ ਚਲਾ ਗਿਆ। ਹੁਣ ਪ੍ਰੀਤਮ ਸਿੰਘ ਸੋਚਾਂ ਵਿੱਚ ਪੈ ਗਿਆ, ਇਹਨਾਂ ਨੇ ਮੈਨੂੰ ਕੀ ਕਿਹਾ ਹੈ? ਇਹਨਾਂ ਨੂੰ ਕੀ ਪਤਾ ਕਿ ਮੈਂ ਇਹਨਾਂ ਦਾ ਨਿੰਦਕ ਤੇ ਮੁਖਾਲਫ ਹਾਂ। ਪਰ ਮਨ ਵਿੱਚ ਹੀ ਕਹਿੰਦਾ ਹੈ, ਇੱਥੇ ਚੰਗੀ ਨੀਅਤ ਨਾਲ ਜੋ ਨਹੀਂ ਆਇਆ। ਕਿਹਾ ਤਾਂ ਸੱਚ ਹੀ ਹੈ, ਕਿਉਂਕਿ ਉੱਡਣਾ ਸੱਪ ਦੁੱਧ ਪੀ ਲੈਂਦਾ ਹੈ ਤੇ ਡੰਗ ਵੀ ਮੱਥੇ ਵਿੱਚ ਹੀ ਮਾਰਦਾ ਹੈ।
ਇਹ ਬਾਬਾ ਜੀ ਦੀ ਅੰਤਰਯਾਮਤਾ ਦੇਖ ਕੇ ਘਰ ਵਾਪਸ ਮੁੜ ਗਿਆ, ਉੱਡਣੇ ਸੱਪ ਦਾ ਖਿਤਾਬ ਲੈ ਕੇ। ਹੁਣ ਘਰ ਵਿੱਚ ਆ ਕੇ ਐਸੀ ਹਾਲਤ ਹੋ ਗਈ, ਕੋਈ ਯਾਰ ਦੋਸਤ, ਮਿਸ਼ਨਰੀ ਕਾਲਜ ਸਟੂਡੈਂਟ ਜਾਂ ਮਾਸਟਰ ਮਿਲਦਾ ਹੈ ਤਾਂ ਵਿਰੋਧਤਾ ਤਾਂ ਨਾਨਕਸਰ ਦੀ ਕਰਦਾ ਹੈ, ਤਾਂ ਕਿ ਇਹਨਾਂ ਨੂੰ ਪਤਾ ਨਾ ਲੱਗ ਜਾਏ, ਪਰ ਸੰਤਾਂ ਨੂੰ ਤਾਂ ਆਪਣਾ ਮੰਨ ਦੇ ਬੈਠਾ ਹੈ। ਉੱਤੋਂ ਤਾਂ ਖਿਲਾਫਤ ਕਰਦਾ ਹੈ ਤੇ ਅੰਦਰੋਂ ਖਿੱਚ ਐਸੀ ਪੈਂਦੀ ਹੈ ਕਿ ਨਾਨਕਸਰ ਤੋਂ ਬਿਨਾਂ ਖਾਣਾ ਪੀਣਾ ਵੀ ਹਰਾਮ ਹੋ ਗਿਆ ਹੈ। ਹੁਣ ਮਿੱਤਰ ਸਾਥੀਆਂ ਤੋਂ ਚੋਰੀ ਨਾਨਕਸਰ ਆਉਣਾ, ਪਰ ਜੋ ਕੁਝ ਇੱਥੇ ਆ ਕੇ ਦੇਖਣਾ, ਉਹ ਰਾਤੀਂ ਸੁਪਨੇ ਵਿੱਚ ਬਾਬਾ ਜੀ ਨੇ ਦਿਖਾ ਦੇਣਾ। ਬੜਾ ਹੈਰਾਨ ਹੋਣਾ। ਹੁਣ ਬਾਬਾ ਜੀ ਨੇ ਜਦੋਂ ਦਰਸ਼ਨ ਦੇਣਾ, ਬਸ ਮੁਸਕਰਾ ਕੇ ਅੱਗੋਂ ਲੰਘ ਜਾਣਾ। ਕਦੀ ਕਦਾਈਂ ਪੁੱਛ ਲੈਣਾ, ਉੱਡਣਾ ਸੱਪ ਇਹ ਮੋਗਿਓਂ ਆਇਆ ਹੈ? ਪਰ ਹਉਮੈ ਦੀ ਪਾਣ ਇਤਨੀ ਸਖਤ ਚੜ੍ਹੀ ਹੋਈ ਸੀ ਕਿ ਮੱਥਾ ਨਹੀਂ ਟੇਕਣਾ, ਸਿਰ ਨਹੀਂ ਨਿਵਾਉਣਾ। ਜਦੋਂ ਵੀ ਨਾਨਕਸਰ ਆਉਣਾ, ਜੋ ਮਨ ਵਿੱਚ ਸ਼ੰਕੇ ਹੋਣ, ਉਹ ਬਾਬਾ ਜੀ ਨੇ ਨਿਵਰਤ ਕਰ ਦੇਣੇ, ਦੱਸੇ ਪੁੱਛੇ ਤੋਂ ਬਿਨਾਂ ਹੀ। ਜੋ ਮਨ ਵਿੱਚ ਸੋਚੇ, ਜੋ ਚਿਤਵੇ, ਸਭ ਗੱਲਾਂ ਅੱਗੇ ਆ ਜਾਣ। ਜੋ ਮਨ ਵਿੱਚ ਗੱਲ ਕਰੇ, ਪੁੱਛੇ, ਤਤਕਾਲ ਉੱਤਰ ਆ ਜਾਵੇ। ਹੁਣ ਬਾਬਾ ਜੀ ਬਹੁਤ ਹੀ ਪਿਆਰੇ ਲੱਗਣ, ਬਾਬਾ ਜੀ ਨੂੰ ਮਿਲਣ ਨੂੰ ਬਹੁਤ ਚਿੱਤ ਕਰਦਾ ਹੈ, ਪਰ ਅੱਗੇ ਹਉਮੈ ਦੀ ਦੀਵਾਰ ਆ ਜਾਂਦੀ ਹੈ, ਕਿਸੇ ਸੰਤ ਨੂੰ ਮੱਥਾ ਨਹੀਂ ਟੇਕਣਾ। ਇਤਨਾ ਪੜ੍ਹੇ ਸੁਣੇ ਤੇ ਪ੍ਰਚਾਰ ਕਰਨ ਦਾ ਕੀ ਫਾਇਦਾ ਹੋਇਆ, ਜੇ ਫਿਰ ਵੀ ਬੰਦਿਆਂ ਅੱਗੇ ਸਿਰ ਝੁਕਾਉਣਾ ਹੈ। ਹੁਣ ਮਨ ਤਾਂ ਮੰਨ ਗਿਆ ਹੈ ਕਿ ਸੰਤ ਵਿੱਚ ਤੇ ਰੱਬ ਵਿੱਚ ਭੇਦ ਕੋਈ ਨਹੀਂ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।